ਜਮਣਾ ਮੋੜ ਘੋੜੀ ਤੇ ਸਵਾਰ ਹੋ ਗਿਆ। ਉਹ ਰੋਕਾ ਮੋਲੇ ਨੂੰ ਓਏ, ਰੁਕ ਗਈ ਤਾਂ, ਇਹ ਤਾਂ ਰੁਕ ਗਈ।
ਹਾਂ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਜਿੰਨੇ ਵੀ ਦੋਸਤ ਮਿੱਤਰ ਆਪਣੇ YouTube channel Bhupal stud farm ਤੇ ਨਵੇਂ ਨੇ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਅੱਜ ਦਾ ਵਲੌਗ ਆ ਜਿਹੜਾ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲਾ ਗਾ, ਬਹੁਤ ਹੀ ਖਾਸ ਆ। ਪਹਿਲੀ ਗੱਲ ਤਾਂ ਤੁਸੀਂ ਆਪਣਾ ਥੰਬਨੇਲ ਦੇਖ ਕੇ ਅੰਦਾਜ਼ਾ ਲਾ ਹੀ ਲਿਆ ਹੋਣਾ ਵੀ ਕਿਸ ਚੀਜ਼ ਤੇ ਆਪਾਂ ਅੱਜ ਦਾ ਵਲੌਗ ਬਣਾ ਰਹੇ ਹਾਂ। ਤੇ ਅੱਜ ਤੁਹਾਨੂੰ ਵੱਖਰਾ ਜਿਹਾ ਕਰਤੱਬ ਕਰਕੇ ਵਿਖਾਉਣਾ ਆਪਣੀ ਘੋੜੀ ਨੂਰੀ ਦੇ ਨਾਲ। ਅੱਜ ਤੁਹਾਨੂੰ ਇਹ ਪਤਾ ਲੱਗ ਜੂਗਾ ਵੀ ਆਪਣਾ ਘੋੜੀ ਦੇ ਨਾਲ ਕਿੰਨਾ ਕੁ ਪਿਆਰ ਆ, ਠੀਕ ਹੈ। ਤੇ ਅੱਜ ਤੁਹਾਨੂੰ ਦਿਖਾਵਾਂਗੇ ਚੀਜ਼ ਸਾਰੀ, ਤੇ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਥੋੜਾ ਜਿਹਾ ਸਮਾਂ ਹੋ ਗਿਆ ਸੀ ਆਪਾਂ ਵਲੌਗ ਨਹੀਂ ਪਾ ਰਹੇ ਸੀ, ਹਨਾ। ਤੇ ਇੱਕ ਦੋ ਵਲੌਗ ਆਪਾਂ ਪਹਿਲਾਂ ਪਾਏ ਤੇ ਇਸ ਤੋਂ ਬਾਅਦ ਆਪਾਂ ਵਲੌਗ ਕੋਈ ਨਹੀਂ ਅਪਲੋਡ ਕੀਤਾ, ਤੁਹਾਡੇ ਨਾਲ ਕੋਈ ਸਾਂਝਾ ਨਹੀਂ ਕੀਤਾ ਨੂਰੀ ਬਾਰੇ, ਹਨਾ। ਤਾਂ ਵੀਰੇ ਥੋੜੀ ਜਿਹੀ ਘੋੜੀ ਆਪਣੀ ਸੀ ਜਿਹੜੀ ਢਿੱਲੀ ਹੋ ਗਈ ਸੀ, ਹਨਾ। ਤਾਂ ਬਹੁਤ ਜ਼ਿਆਦਾ ਢਿੱਲੀ ਕਹਿ ਸਕਦੇ ਆਪਾਂ, ਤੇ ਬਹੁਤ ਜ਼ਿਆਦਾ ਢਿੱਲੀ ਹੋ ਗਈ ਸੀ ਤੇ ਖਾਣਾ ਪੀਣਾ ਛੱਡ ਗਈ ਸੀ। ਤਾਂ ਮਤਲਬ ਕਿ ਚਾਰੇ ਪੈਰਾਂ ਤੇ ਸਹੀ ਤਰ੍ਹਾਂ ਵਜਨ ਨਹੀਂ ਦੇ ਰਹੀ ਸੀ। ਤਾਂ ਉਹ ਹੌਲੀ ਹੌਲੀ ਹੁਣ ਸੈੱਟ ਆ ਆਪਣੀ ਘੋੜੀ ਨੂਰੀ। ਆਪਾਂ ਤੁਹਾਨੂੰ ਬੈਕ ਸਾਈਡ ਤੇ ਆਪਣੇ ਖੜੀ ਹੈਗੀ, ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ, ਸਾਰੀ ਨਿਗਾਹ ਮਰਵਾ ਦਿੰਦੇ ਆ। ਤੇ ਵੈਸੇ ਹੁਣ ਠੀਕ ਹੈ, ਓਕੇ ਰਿਪੋਰਟ। ਤੇ ਅੱਜ ਆਪਾਂ ਵਲੌਗ ਬਣਾਉਣ ਜਾ ਰਹੇ ਆ ਜੀ। ਤੇ ਬਾਕੀ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਨੂੰ, ਤੇ ਜਿੰਨੇ ਵੀ ਦੋਸਤ ਮਿੱਤਰ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅੱਜ ਵੱਖਰਾ ਕਰਤੱਬ ਕਰਨ ਜਾ ਰਹੇ ਹਾਂ ਆਪਾਂ ਘੋੜੀ ਦੇ ਨਾਲ, ਤੇ ਆਜੋ ਤੁਹਾਨੂੰ ਪਹਿਲਾਂ ਨੂਰੀ ਦਿਖਾਈਏ ਆਪਣੀ।
ਹਾਂਜੀ ਮਿੱਤਰੋ, ਇੱਧਰ ਖੜੀ ਆ ਆਪਣੀ ਨੂਰੀ ਜੀ। ਤੇ ਨੂਰੀ ਨੂੰ ਆਪਾਂ ਦਾਣਾ ਦੂਣਾ ਪਾਤਾ ਸੀ, ਕੰਡਿਆਲਾ ਕੰਡੂਲਾ ਪਾ ਕੇ ਆਪਾਂ ਘੋੜੀ ਖੜਾ ਲਈ ਸੀ। ਤੇ ਨੂਰੀ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਥੋੜੀ ਢਿੱਲੀ ਹੋ ਗਈ ਸੀ, ਆਪਾਂ ਦੱਸਿਆ ਹੀ ਆ ਮੂਹਰੇ ਤੇ। ਕਮੈਂਟ ਕਰਕੇ ਦੱਸਿਓ ਜੀ ਅੱਗੇ ਨੂੰ ਕਿੱਦਾਂ ਲੱਗ ਰਹੀ ਆ। ਤੇ ਅੱਗੇ ਅੱਗੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੁਸੀਂ ਆਹ ਫੱਟੀ ਦੇਖ ਸਕਦੇ ਹੋ ਜੀ, ਪਹਿਲਾਂ ਇਹ 'ਤੇ ਸੂਲਾਂ ਵਰਗੀਆਂ ਮੇਖਾਂ ਲੱਗੀਆਂ ਨੇ, ਤੁਸੀਂ ਅੰਦਾਜ਼ਾ ਲਾਈ ਲਿਆ ਹੋਣਾ ਕਿੱਦਾਂ ਦੇ ਸਟੰਟ ਕਰਨੇ ਨੇ। ਮੌਤ ਦੇ ਨਾਲ ਮਖੌਲਾਂ ਕੀਤੀਆਂ ਅੱਜ। ਇਸ ਤੋਂ ਬਾਅਦ ਆਪਾਂ ਲੈ ਕੇ ਘੋੜੀ ਨੂੰ ਵਾਹਣ ਦੇ ਵਿੱਚ ਆ ਗਏ ਜੀ। ਵਾਹਣ ਦੇ ਵਿੱਚ ਘੋੜੀ ਦੀ ਪੂਰੀ ਪ੍ਰੈਕਟਿਸ ਕਰਵਾਈ ਹੈ ਜੀ ਆਪਾਂ, ਕਿਉਂਕਿ ਇਹਨਾਂ ਜਾਨਵਰਾਂ ਲਈ ਤਿੰਨ ਹੀ ਚੀਜ਼ਾਂ ਜ਼ਰੂਰੀ ਨੇ, ਮੁਹੱਬਤ, ਪਿਆਰ ਤੇ ਐਕਸਰਸਾਈਜ਼। ਇਹ ਤਿੰਨੇ ਚੀਜ਼ਾਂ ਦੇ ਵਿੱਚੋਂ ਇੱਕ ਵੀ ਡੋਜ਼ ਘਟਣੀ ਨਹੀਂ ਚਾਹੀਦੀ ਹੁੰਦੀ। ਤੇ ਇਸ ਤੋਂ ਬਾਅਦ ਬਣੇ ਰਹੋ ਜੀ ਅੱਗੇ ਅੱਗੇ ਬਲੌਗ ਦੇ ਨਾਲ, ਤੇ ਆਜੋ ਮਿਲਦੇ ਹਾਂ, ਤੁਹਾਨੂੰ ਦਿਖਾਉਣੇ ਆ ਪੂਰੇ ਖਤਰਨਾਕ ਸਟੰਟ, ਤੇ ਬਣੇ ਰਹੋ ਬਲੌਗ ਦੇ ਨਾਲ।
ਬਾਹਰ ਘੋੜੀ ਦੀ ਪ੍ਰੈਕਟਿਸ ਆਪਾਂ ਵਾਹਣ ਦੇ ਵਿੱਚ ਪੂਰੀ ਚੰਗੀ ਤਰ੍ਹਾਂ ਕਰਾਤੀ ਹੈ, ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਕਰਤੱਬ ਜਿਹੜੇ ਆਪਾਂ ਘੋੜੀ ਦੇ ਨਾਲ ਤੁਹਾਨੂੰ ਅੱਜ ਪੂਰਾ ਖਤਰਨਾਕ ਸਟੰਟ ਕਰਕੇ ਦਿਖਾਵਾਂਗੇ। ਤੇ ਬਣੇ ਰਹੋ ਐਂਡ ਤੱਕ ਬਲੌਗ ਦੇ ਨਾਲ, ਲਾਈਕ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ ਬਲੌਗ। ਤੇ ਆਜੋ ਬਣੇ ਰਹੋ ਅੱਗੇ ਅੱਗੇ ਬਲੌਗ ਦੇ ਨਾਲ ਤੇ ਬਣਾਉਣੇ ਆਪਾਂ ਰੀਲਾਂ।
ਲਓ ਵੀ ਮਿੱਤਰੋ, ਹੁਣ ਆਪਾਂ ਵਾਹਣ ਦੇ ਵਿੱਚ ਪਹੁੰਚ ਚੁੱਕੇ ਸੀ ਜਿੱਥੇ ਆਪਾਂ ਬਣਾਉਣੀਆਂ ਸੀ ਰੀਲਾਂ ਤੇ ਸਟੰਟ ਕਰਨੇ ਸੀ। ਤੇ ਅੱਜ ਆਪਾਂ ਕਾਫੀ ਟਾਈਮ ਬਾਅਦ ਆਪਣੀ ਨੂਰੀ ਦੇ ਨਾਲ ਸਟੰਟ ਕਰ ਰਹੇ ਹਾਂ। ਪਹਿਲੇ ਦਿਨ ਹੀ ਆਪਾਂ ਫਿਰ ਖਤਰਨਾਕ ਸਟੰਟ ਨੂੰ ਪਾਇਆ ਹੱਥ ਤੇ ਮੌਤ ਦੇ ਨਾਲ ਕੀਤੀਆਂ ਮਖੌਲਾਂ ਜੀ। ਅੱਜ ਤੁਸੀਂ ਦੱਸਿਓ ਵੀ ਇਹ ਹੁੰਦਾ ਵੀਰੇ ਜਾਨਵਰਾਂ ਦਾ ਪਿਆਰ। ਜੇਕਰ ਤੁਹਾਨੂੰ ਆਪਣੇ ਜਾਨਵਰ 'ਤੇ ਵਿਸ਼ਵਾਸ ਹੈ ਨਾ, ਫੇਰ ਹੀ ਬੰਦਾ ਇਹੋ ਜਿਹੇ ਸਟੰਟ ਕਰਨ ਤੱਕ ਮਜਬੂਰ ਹੁੰਦਾ ਹੈ ਨਾ, ਫੇਰ ਹੀ ਮਜਬੂਰ ਨਹੀਂ ਮਤਲਬ ਆਪਾਂ ਕਹਿ ਸਕਦੇ, ਤਾਂ ਫੇਰ ਹੀ ਹੌਸਲਾ ਪੈਂਦਾ ਜੀ ਇੱਦਾਂ ਦੇ ਸਟੰਟ ਕਰਨ ਦਾ, ਕਿਉਂਕਿ ਜਾਨਵਰ 'ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਅਤੇ ਆਪਾਂ ਨੂੰ ਆਪਣੀ ਨੂਰੀ 'ਤੇ ਬਹੁਤ ਭਰੋਸਾ ਜੀ, ਨੂਰੀ ਆਪਣੇ 'ਤੇ ਬਹੁਤ ਭਰੋਸਾ ਕਰਦੀ ਹੈ ਅਤੇ ਆਪਣੇ 'ਤੇ ਵਿਸ਼ਵਾਸ ਰੱਖਦੀ ਹੈ ਅਤੇ ਆਪਾਂ ਨੂੰ ਵੀ ਨੂਰੀ ਦੇ ਉੱਪਰ ਪੂਰਾ ਵਿਸ਼ਵਾਸ ਹੈ ਜੀ। ਅਤੇ ਅੱਗੇ ਅੱਗੇ ਤੁਸੀਂ ਦੇਖੀ ਚੱਲਿਓ, ਪੂਰੇ ਖਤਰਨਾਕ ਸਟੰਟ ਕਰਨੇ ਆ। ਸੂਲਾਂ ਵਰਗੀਆਂ ਮੇਖਾਂ ਲੱਗੀਆਂ ਹੋਈਆਂ ਤੇ ਉੱਤੇ ਸਾਤੀ ਦੇ ਰੱਖਿਆ ਹੋਇਆ ਮੇਖਾਂ ਵਾਲੀ ਫੱਟੀ ਉੱਪਰ ਪੈਰ ਹੈ ਜੀ ਘੋੜੀ ਦਾ। ਦੱਸਿਓ ਕਿੱਦਾਂ ਲੱਗਿਆ ਪਿਆਰ ਆਪਣੇ ਜਾਨਵਰਾਂ ਦਾ। ਅਤੇ ਇਹ ਚੈਲੰਜ ਹੈ ਜੀ ਆਪਣਾ, ਜੇ ਕਿਸੇ ਵੀ ਵੀਰ ਨੇ ਕੰਪਲੀਟ ਕੀਤਾ ਤਾਂ ਆਪਾਂ 1000 ਰੁਪਈਆ ਇਨਾਮ ਦੇਵਾਂਗੇ ਜੀ। ਚੈਲੰਜ ਆਪਣਾ ਕੰਪਲੀਟ ਕਰ ਦਿਓ, 1000 ਰੁਪਈਆ ਇਨਾਮ ਆਪਣੇ ਵੱਲੋਂ ਦਿੱਤਾ ਜਾਊਗਾ ਜੀ, ਜਿਹੜਾ ਬੰਦਾ ਇਹ ਚੈਲੰਜ ਕੰਪਲੀਟ ਕਰੂਗਾ। ਵੈਸੇ ਆਪਣੇ ਸਾਰੇ ਭਰਾ ਹੀ ਨੇਗੇ, ਕੋਈ ਚੱਕਰ ਨਹੀਂ ਐਡਾ। ਅਤੇ ਇਹ ਪੂਰਾ ਐਂਡ ਖਤਰਨਾਕ ਸਟੰਟ ਕੀਤਾ ਜੀ ਆਪਾਂ ਮੌਤ ਦੇ ਨਾਲ ਮਖੌਲਾਂ। ਅੱਜ ਮੌਤ ਦੇ ਮੂੰਹ ਦੇ ਵਿੱਚ ਹੀ ਹੱਥ ਪਾਇਆ ਹੋਇਆ ਸੀ, ਐਂ ਸਮਝ ਲਓ। ਅਤੇ ਵੈਸੇ ਆਪਣੀ ਘੋੜੀ ਬਹੁਤ ਸਾਊ ਸੀਲ ਹੈ ਜੀ, ਪਿਆਰ ਆਪਣਾ ਘੋੜੀ ਦੇ ਨਾਲ ਤੁਸੀਂ ਦੇਖੋ ਜੀ ਇੱਥੇ। ਅਤੇ ਪੂਰਾ ਐਂਡ ਖਤਰਨਾਕ ਸਟੰਟ ਹੈ ਇਹ ਜੀ। ਅਤੇ ਅੱਗੇ ਅੱਗੇ ਬਣੇ ਰਹੋ ਬਲੌਗ ਦੇ ਨਾਲ, ਅਤੇ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ ਹੀ, ਕਿੱਦਾਂ ਦੀਆਂ ਆਪਾਂ ਰੀਲਾਂ ਬਣਾਈਆਂ ਅੱਜ। ਅਤੇ ਦੱਸਿਓ ਜੀ, ਇਹ ਜਾਨਵਰਾਂ ਦੇ ਨਾਲ ਪਿਆਰ ਹੀ ਹੁੰਦਾ, ਮੋਹ ਮੁਹੱਬਤ ਦੇ ਨਾਲ ਇੱਦਾਂ ਦੇ ਸਟੰਟ ਹੁੰਦੇ ਨੇ ਜੀ। ਅਤੇ ਪਿਆਰ ਦਿਓ ਇੱਦਾਂ ਦੀਆਂ ਰੀਲਾਂ ਨੂੰ, ਅਤੇ ਤੁਸੀਂ ਸਪੋਰਟ ਕਰੋਗੇ ਆਪਾਂ ਤੁਹਾਡੇ ਲਈ ਹੋਰ ਸਟੰਟ ਵਧੀਆ ਵਧੀਆ ਖਤਰਨਾਕ ਸਟੰਟ ਪੂਰੇ ਲੈ ਕੇ ਆਵਾਂਗੇ, ਕਿਉਂਕਿ ਆਪਾਂ ਜਾਨਵਰਾਂ ਦਾ ਸ਼ੌਂਕ ਪਾਉਣਾ ਬੱਚਿਆਂ ਨੂੰ ਹੈ ਨਾ, ਕਿਉਂਕਿ ਸ਼ੌਂਕ ਪਵੇ ਤਾਂ ਹੀ ਵੀ, ਕਿਉਂਕਿ ਜਾਨਵਰ ਕੁਛ ਨਹੀਂ ਕਹਿੰਦੇ ਵੀਰੇ, ਮੋਹ ਮੁਹੱਬਤ ਦੇ ਭੁੱਖੇ ਹੁੰਦੇ ਨੇ। ਅਤੇ ਤੁਸੀਂ ਅੱਗੇ ਅੱਗੇ ਦੇਖੋ, ਆਹ ਦੇਖੋ ਜੀ, ਆਹ ਵੀ, ਅਤੇ ਤੁਸੀਂ ਆਹ ਦੇਖਿਓ ਅੱਗੇ ਅੱਗੇ। ਅਤੇ ਆਹ ਵੀ ਕਿਸੇ ਬਾਈ ਨੇ ਬਾਈ ਚੈਲੰਜ ਕੀਤਾ ਸੀ, ਕਹਿੰਦੇ ਘੋੜੇ ਦੇ ਮੂੰਹ ਦੇ ਵਿੱਚ ਹੱਥ ਪਾਉਣਾ ਕੋਈ ਖੇਡ ਨਹੀਂ। ਅਤੇ ਵੀਰੇ ਇਹ ਤਾਂ ਪਿਆਰ ਆ ਨਾ ਜਾਨਵਰਾਂ ਨਾਲ, ਜੇ ਤੁਸੀਂ ਖੁਰਾਕ ਚੰਗੀ ਪਾਉਂਦੇ ਹੋ, ਘੋੜੇ ਨੂੰ ਪਿਆਰ ਮੁਹੱਬਤ ਦਿੰਦੇ ਹੋ, ਤਾਂ ਕੁਛ ਮਰਜ਼ੀ ਕਰ ਲਓ ਵੀਰੇ ਘੋੜੇ ਦੇ ਨਾਲ, ਕੁਛ ਨਹੀਂ ਕਹਿੰਦਾ ਜਾਨਵਰ। ਅਤੇ ਘੋੜੀ ਘੋੜਾ ਜਾਂ ਕੁਛ ਵੀ ਆ, ਕੁਛ ਨਹੀਂ ਕਹਿੰਦੇ। ਅਤੇ ਇਸ ਤੋਂ ਬਾਅਦ ਆਪਾਂ ਚੱਲੇ ਹਾਂ ਜੀ ਘਰ ਨੂੰ। ਅਤੇ ਘਰ ਜਾਣ ਤੋਂ ਪਹਿਲਾਂ ਇੱਕ ਵਾਰ ਆਪਾਂ ਘੋੜੀ ਦੀ ਪ੍ਰੈਕਟਿਸ ਦੁਬਾਰੇ ਜ਼ਰੂਰ ਲਵਾਉਣੇ ਹੁੰਦੇ ਹਾਂ, ਅਤੇ ਇੰਨੇ ਨਾਲ ਥਕੇਵਾਂ ਲਹਿ ਜਾਂਦਾ ਜਾਨਵਰ ਦਾ ਜੀ, ਅਤੇ ਲੇਟਾ ਲੂਟਾ ਲਾ ਲੈਂਦਾ। ਅਤੇ ਇਸ ਤੋਂ ਬਾਅਦ ਅੱਗੇ ਤੁਹਾਨੂੰ ਨਾ ਇੱਕ ਵੀਡੀਓ ਦਿਖਾਉਣੀ ਆ ਅਤੇ ਆਪਾਂ ਐਂਡ ਕਰ ਦਿੰਦੇ ਹਾਂ। ਧੰਨਵਾਦ ਜੀ, ਉਹ ਤੁਸੀਂ ਦੇਖ ਲਿਓ।
ਜਮਣਾ ਮੋੜ ਘੋੜੀ ਤੇ ਸਵਾਰ ਹੋ ਗਿਆ। ਉਹ ਰੋਕਾ ਮੋਲੇ ਨੂੰ ਓਏ, ਰੁਕ ਗਈ ਤਾਂ ਇਹ ਤਾਂ ਰੁਕ ਗਈ।